ਸ਼ੁਰੂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਸੀਗੇ ਜੀ ਹਿਮਾਚਲ ਪ੍ਰਦੇਸ਼ ਦੀ ਯਾਤਰਾ ਤੇ, ਤੇ ਆਪਾਂ ਦੇਖ ਰਹੇ ਹਾਂ ਵੀ ਹਿਮਾਚਲ ਪ੍ਰਦੇਸ਼ ਦੀਆਂ ਜਿਹੜੀਆਂ ਪਹਾੜੀਆਂ ਨੇ ਸੁੰਦਰ ਤੇ ਸੋਹਣੇ ਸੋਹਣੇ ਦਰਖਤ ਲੱਗੇ ਹੋਏ ਨੇ। ਵਾਤਾਵਰਨ ਯਾਨੀ ਪੂਰਾ ਵਧੀਆ ਆਪਣੇ ਪੰਜਾਬ ਨਾਲੋਂ। ਇਸ ਟਾਈਮ ਅੱਜ ਪੰਜਾਬ ਦੇ ਵਿੱਚ ਪੂਰੀ ਜ਼ਿਆਦਾ ਅੱਤ ਦੀ ਗਰਮੀ ਆ, ਤਾਂ ਇੱਥੇ ਮੌਸਮ ਪੂਰਾ ਵਧੀਆ, ਠੰਡੀ ਹਵਾ ਚੱਲਦੀ ਹੈ। ਤੇ ਇਸ ਚੀਜ਼ ਨੂੰ ਦੇਖਦੇ ਹੋਏ ਯਾਨੀ ਕਿ ਅੱਜ ਭਾਈ ਕਨ੍ਹਈਆ ਗਰੁੱਪ ਵੱਲੋਂ ਫੈਸਲਾ ਕੀਤਾ ਗਿਆ ਗਾ ਵੀ ਭਾਈ ਕਨ੍ਹਈਆ ਜੀ ਸੇਵਾਦਾਰ ਗਰੁੱਪ ਵੱਲੋਂ ਹੈ ਨਾ ਇਸ ਵਾਰ ਪੂਰਾ ਪੰਜ ਸੌ ਬੂਟਾ ਅੰਬਾਂ ਦਾ ਬੂਟਾ ਯਾਨੀ ਕਿ ਪਿੰਡਾਂ ਦੇ ਵਿੱਚ ਲਾਇਆ ਜਾਵੇਗਾ, ਤੇ ਜਿਹਦੀ ਸੇਵਾ ਭਾਈ ਕਨ੍ਹਈਆ ਜੀ ਸੇਵਾਦਾਰ ਗਰੁੱਪ ਵੱਲੋਂ ਹੋਵੇਗੀ। ਕਿਸੇ ਵੀਰ ਨੇ ਜਾਣੀ ਕਿ ਪੂਰੇ ਪੰਡੋਰੀ ਦੇ ਵਿੱਚ, ਪੰਡੋਰੀ ਦੇ ਆਪਾਂ ਜੇ ਘੇਰੇ ਦੀ ਗੱਲ ਕਰੀਏ, ਪੰਜ ਕਿਲੋਮੀਟਰ ਦੇ ਘੇਰੇ ਅੰਦਰ ਅੰਦਰ ਵੀ ਜਿਹੜਾ ਬੂਟਾ ਅੰਬ ਦਾ ਬੂਟਾ ਪਾਲਣ ਦੀ ਜਿਹੜੀ ਜ਼ਿੰਮੇਵਾਰੀ ਹੋਊਗੀ, ਉਹ ਵੀ ਭਾਈ ਕਨ੍ਹਈਆ ਗਰੁੱਪ ਦੀ ਹੋਊਗੀ। ਤੇ ਜਾਣੀ ਆਪਾਂ ਚਾਹੁੰਦੇ ਹਾਂ ਵੀ ਹੈ ਨਾ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਬੂਟੇ ਲੱਗਣ। ਜੇ ਆਪਾਂ ਕਹੀਏ ਵੀ ਨਿੰਮ ਦਾ ਦਰਖਤ ਲਾ ਲਓ ਜੀ, ਤੁਸੀਂ ਪਿੱਪਲ ਬਰੋਟਾ ਲਾ ਲਓ ਜੀ, ਤਾਂ ਕੋਈ ਚੱਸ ਨਹੀਂ ਕਰਦਾ। ਪਰ ਜੇ ਆਪਾਂ ਕਹੀਏ ਵੀ ਤੁਸੀਂ ਅੰਬਾਂ ਦਾ ਬੂਟਾ ਲਾਓ ਜੀ, ਤਾਂ ਅਗਲਾ ਥੋੜ੍ਹਾ ਲਾਲਚ ਕਰਦਾ ਵੀ ਚੱਲ ਅੰਬ ਖਾ ਅੰਬ ਖਾਵਾਂਗੇ ਬਹਾਨੇ ਨਾਲ। ਤੇ ਉਹਦੇ ਨਾਲ ਸੋਨੇ 'ਤੇ ਸੁਹਾਗੇ ਵਾਲੀ ਗੱਲ ਇਹ ਆ ਵੀ ਪਾਲਣ ਦੀ ਜ਼ਿੰਮੇਵਾਰੀ ਵੀ ਸਾਡੀ ਆ ਪੰਜ ਕਿਲੋਮੀਟਰ ਦੇ ਘੇਰੇ ਦੇ ਅੰਦਰ। ਤੇ ਇਸ ਵਾਰ ਅਸੀਂ ਇਹ ਫੈਸਲਾ ਕੀਤਾ ਵੀ ਬਸ ਅਗਸਤ ਮਹੀਨੇ ਦੇ ਸ਼ੁਰੂ ਦੇ ਵਿੱਚ ਪਹਿਲੇ ਹਫ਼ਤੇ ਦੇ ਵਿੱਚ ਹੀ ਆਪਾਂ ਬੂਟੇ ਲਾ ਦਿੰਦੇ ਹਾਂ। ਜਗ੍ਹਾ ਤੁਹਾਡੀ ਹੋਊਗੀ, ਬੂਟਾ ਲਾ ਕੇ ਵੀ ਅਸੀਂ ਜਾਵਾਂਗੇ ਅਤੇ ਪੰਜ ਕਿਲੋਮੀਟਰ ਦੇ ਘੇਰੇ ਅੰਦਰ ਪਾਲਾਂਗੇ ਵੀ ਅਸੀਂ। ਤੇ ਬੂਟੇ ਅੰਬ ਦੇ ਹੋਣਗੇ ਜੀ, ਉਹ ਭਾਵੇਂ ਅਮਰਪਾਲੀ ਹੋਣ ਜੀ, ਭਾਵੇਂ ਹੋਰ ਕਿਸੇ ਕਿਸੇ ਵੀ ਕਿਸਮ ਦਾ ਬੂਟਾ ਤੁਹਾਨੂੰ ਪਸੰਦ, ਆਪਾਂ ਉਹ ਲੈ ਕੇ ਆਵਾਂਗੇ ਨਰਸਰੀ 'ਚੋਂ, ਤੁਹਾਨੂੰ ਬਿਲਕੁਲ ਫ੍ਰੀ ਦੇਵਾਂਗੇ। ਤੇ ਪੰਜ ਕਿਲੋਮੀਟਰ ਘੇਰੇ ਜਿਵੇਂ ਪਹਿਲਾਂ ਦੱਸਿਆ ਤੁਹਾਨੂੰ, ਉਹ ਸਾਰੀ ਕਾਰਵਾਈ ਕਰਾਂਗੇ। ਬੇਨਤੀ ਕੀ ਆ ਵੀ ਸਾਡੀ ਸ਼ਰਤ ਕੀ ਆ? ਸ਼ਰਤ ਸਾਡੀ ਇਹ ਆ ਵੀ ਜਿਹੜੇ ਕਿਸਾਨ ਭਰਾ ਨੇ ਅੰਬ ਦਾ ਬੂਟਾ ਆਪਦੇ ਘਰੇ ਜਾਂ ਖੇਤ ਲਵਾਉਣਾ, ਉਹਨੂੰ ਇੱਕ ਪਿੱਪਲ, ਬਰੋਟਾ ਜਾਂ ਨਿੰਮ, ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਦਰਖਤ ਲਵਾਉਣਾ ਪਊਗਾ ਜੀ। ਜਾਣੀ ਨਿੰਮ ਤਾਂ ਆਪਸ਼ਨਲ ਆ, ਯਾਨੀ ਕਿ ਜੇ ਨਹੀਂ ਵੀ ਹੋ ਪਿੱਪਲ ਜਾਂ ਬਰੋਟਾ ਤਾਂ ਆਪਸ਼ਨਲ, ਇਹ ਤਾਂ ਲਾਉਣਾ ਹੀ ਲਾਉਣਾ ਪਊ, ਪਿੱਪਲ ਤੇ ਬਰੋਟਾ ਇਹਨਾਂ 'ਚੋਂ ਇੱਕ, ਤੇ ਤਾਂ ਤੁਹਾਨੂੰ ਅੰਬ ਦਾ ਬੂਟਾ ਮਿਲੂਗਾ ਜੀ। ਤੇ ਉਹਦੀ ਪਾਲਣ ਦੀ ਜ਼ਿੰਮੇਵਾਰੀ ਵੀ ਸਾਡੀ ਹੈ। ਜਿਹੜੀ ਉੱਤੇ ਆਪਾਂ ਪੰਦਰਾਂ ਦਿਨਾਂ ਬਾਅਦ ਸਪਰੇਅ ਕਰਨੀ ਆ ਅੰਬ ਦੇ ਬੂਟੇ 'ਤੇ, ਉਹ ਵੀ ਔਰਗੈਨਿਕ ਲੱਸੀ ਦੀ, ਸ ਸਰ੍ਹੋਂ ਦਾ ਤੇਲ, ਮਿੱਠਾ ਸੋਡਾ, ਇਹ ਜਿਹੜਾ ਮਿਕਸ ਬਣਾਇਆ ਵਾ ਸਾਡਾ, ਢੋਲ ਆਪਣੇ ਭਰੇ ਪਏ ਨੇ ਦਵਾਈ ਦੇ। ਤੇ ਇਹ ਜਿਹੜੀ ਦਵਾਈ ਆਪਾਂ ਤੁਹਾਨੂੰ ਫ੍ਰੀ ਦੇਵਾਂਗੇ ਜੀ, ਜੇ ਤੁਸੀਂ ਆਪ ਖੁਦ ਸਪਰੇਅ ਕਰਦੇ ਹੋ। ਜੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਤਾਂ ਪੰਦਰਾਂ ਦਿਨਾਂ ਬਾਅਦ ਅਸੀਂ ਖੁਦ ਪੰਜ ਕਿਲੋਮੀਟਰ ਦੇ ਘੇਰੇ ਅੰਦਰ ਗੇੜਾ ਲਾ ਕੇ ਆਪ ਹੀ ਸਪਰੇਅ ਕਰਾਂਗੇ, ਆਪ ਹੀ ਬੂਟੇ ਪਾਲਾਂਗੇ। ਜਾਂ ਸ਼ਰਤ ਸਾਡੀ ਇਹੀ ਆ ਵੀ ਜ਼ਮੀਨ ਤੁਹਾਡੀ ਹੋਊਗੀ, ਜਗ੍ਹਾ ਤੁਹਾਡੀ ਹੋਊਗੀ, ਵੀ ਇੱਕ ਪਾਸੇ ਅੰਬ ਦਾ ਬੂਟਾ ਲੱਗੂਗਾ, ਇੱਕ ਪਾਸੇ ਪਿੱਪਲ ਲੱਗੂਗਾ ਜਾਂ ਬਰੋਟਾ ਲੱਗੂਗਾ ਜੀ। ਤੇ ਬੂਟਾ ਅੰਬ ਦਾ ਤੁਹਾਨੂੰ ਤਾਂ ਹੀ ਮਿਲੂਗਾ, ਤਾਂ ਹੀ ਤੁਹਾਡੇ ਬੂਟੇ ਦੇ ਅੰਬ ਨੂੰ ਪਾਲਣ ਦੀ ਅਸੀਂ ਜ਼ਿੰਮੇਵਾਰੀ ਲਵਾਂਗੇ, ਜੇ ਤੁਸੀਂ ਪਿੱਪਲ ਲਈ ਤੇ ਬਰੋਟੇ ਲਈ ਜਗ੍ਹਾ ਰੱਖਦੇ ਹੋ। ਹੁਣ ਸਵਾਲ ਹੁੰਦਾ ਜੀ ਇਹ ਪੈਦਾ ਵੀ ਆਪਾਂ ਅੰਬ ਦੇ ਬੂਟਿਆਂ ਦੇ ਲਈ ਇੰਨਾ ਪੈਸਾ ਲੈ ਕੇ ਕਿੱਥੋਂ ਆਵਾਂਗੇ? ਕਿਉਂਕਿ ਮੰਨ ਕੇ ਚੱਲੋ ਵੀ ਆਪਣਾ ਚਾਰ ਸੌ ਰੁਪਈਏ ਦਾ ਇੱਕ ਬੂਟਾ ਆਉਂਦਾ, ਵਧੀਆ ਵਧੀਆ ਪੂਰਾ ਚਾਰ ਸੌ ਰੁਪਈਏ ਦਾ ਇੱਕ ਬੂਟਾ ਆਉਂਦਾ ਅੰਬ ਦਾ।
ਅਤੇ ਉਹਦੇ ਲਈ ਉਸ ਹਿਸਾਬ ਨਾਲ ਪੰਜ ਸੌ ਬੂਟਾ ਦੋ ਲੱਖ ਦਾ ਹੋ ਗਿਆ ਜੀ। ਵੀ ਇਹ ਦੋ ਲੱਖ ਰੁਪਈਏ ਆਊਗਾ ਕਿੱਥੋਂ, ਇਹਦੀ ਪੂਰੀ ਡਿਟੇਲ ਆਪਾਂ ਦੇਵਾਂਗੇ ਜੀ ਅਗਲੀ ਵੀਡੀਓ ਦੇ ਵਿੱਚ, ਕਿਉਂਕਿ ਫਿਰ ਵੀਡੀਓ ਬਾਹਲੀ ਵੱਡੀ ਹੋ ਜਾਂਦੀ, ਫਿਰ ਲੋਕ ਪਿੱਛੇ ਇਕੱਲੇ ਕਮੈਂਟ ਕਰਨ ਲੱਗ ਜਾਂਦੇ, ਬਾਹਲੀ ਵੱਡੀ ਵੀਡੀਓ ਸਾਨੂੰ ਦੇਖੀ ਨਹੀਂ, ਕੋਲ ਸਾਡੇ ਕੋਲ ਇੰਨਾ ਟਾਈਮ ਨਹੀਂ। ਕਿਉਂਕਿ ਟਾਈਮ ਤਾਂ ਤੁਹਾਡੇ ਕੋਲ ਵੈਸੇ ਵੀ ਨਹੀਂ ਬਚਣਾ ਜਦੋਂ ਕੁਦਰਤ ਖਤਮ ਹੋ ਗਈ, ਦਰਖਤ ਖਤਮ ਹੋ ਗਏ, ਹਵਾ ਬੰਦ ਹੋ ਗਈ, ਸਾਹ ਆਉਣੋਂ ਹਟ ਗਿਆ, ਫਿਰ ਤਾਂ ਟਾਈਮ ਤਾਂ ਕਿਸੇ ਕੋਲ ਰਹਿਣਾ ਹੀ ਨਹੀਂ। ਇੱਕ ਦਿਨ ਦੁਨੀਆ ਸਭ ਨੇ ਖਤਮ ਹੋ ਜਾਣਾ। ਜਾਣੀ ਟਾਈਮ ਕੱਢਣਾ ਸਿੱਖ ਲਓ ਕੁਦਰਤ ਲਈ, ਸਮਾਂ ਦੇਣ ਲੱਗ ਜਾਓ ਮਾੜਾ ਮੋਟਾ ਆਸੇ ਪਾਸੇ ਲਈ, ਸਮਾਜ ਲਈ, ਕਿਸੇ ਦੂਜੇ ਲਈ। ਇਹ ਮੈਂ ਮੇਰੀ ਮੈਂ ਮੇਰੀ ਕਰਦੇ ਕਰਦੇ ਸਾਰੀ ਉਮਰ ਨਾ ਕੱਢ ਲਿਓ। ਬੇਨਤੀ ਹੈ ਵੀ ਹੁਣ ਤੁਹਾਡੇ ਹੱਥ ਆ ਸਾਰਾ ਕੁਛ, ਵੀ ਸਾਡੇ ਸਾਨੂੰ ਸਾਡੀ ਲੋੜ ਹੀ ਨਾ ਪਵੇ, ਤੁਸੀਂ ਆਪ ਬੂਟੇ ਲਾਓ। ਵੈਸੇ ਜਿਹੜੇ ਨਹੀਂ ਲਾ ਸਕਦੇ, ਜਿਹੜੇ ਅਮ- ਸਮਰੱਥ ਨੇ, ਯਾਨੀ ਕਿ ਜਿਹਨਾਂ ਕੋਲ ਕਹਿੰਦੇ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ ਅੰਬ ਦਾ ਬੂਟਾ ਲਾਉਣ ਲਈ ਜਾਂ ਪਿੱਪਲ ਬਰੋਟਾ ਲਾਉਣ ਲਈ, ਉਹਦੇ ਲਈ ਅਸੀਂ ਹਾਜ਼ਰ ਹਾਂ ਜੀ। ਸਾਡੇ ਕੋਲ ਦੋ ਲੱਖ ਰੁਪਈਆ ਆ ਰਿਹਾ, ਉਹ ਆ ਕਿੱਥੋਂ ਰਿਹਾ, ਸਾਰਾ ਕੁਛ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ। ਧੰਨਵਾਦ ਜੀ। ਬੇਨਤੀ ਇੰਨੀ ਹੈ ਵੀ ਵੱਧ ਤੋਂ ਵੱਧ ਬੂਟੇ ਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।